ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਧਰਨੇ ਤੇ ਬੈਠੇ ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਨੇ ਵੀ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕੱਢਿਆ। ਕੋਟਕਪੂਰਾ ਵਿੱਚ ਵੀ ਟਰੈਕਟਰ ਮਾਰਚ ਕੱਢਿਆ ਗਿਆ। ਅਜੇਪਾਲ ਸਿੰਘ ਸੰਧੂ ਦੀ ਅਗਵਾਈ 'ਚ ਇਸ ਟਰੈਕਟਰ ਮਾਰਚ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦਾ ਆਪਣਾ ਬੁਨਿਆਦੀ ਹੱਕ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਅੱਗੇ ਰੱਖਣ ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ।
ਬੋਲੇ ਸੋ ਨਿਹਾਲ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ।
ਅੱਜ ਜੋ ਟਰੈਕਟਰ ਮਾਰਚ ਆ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਕੱਢੇ ਜਾ ਰਹੇ ਆ। ਇਹਨਾਂ ਦਾ ਮੁੱਖ ਮਕਸਦ ਸਾਡੇ ਵੀਰ ਜੋ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਹੱਕਾਂ ਦੀ, ਇਨਸਾਫ ਦੀ ਲੜਾਈ ਲੜ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨਾ, ਕਿਉਂਕਿ ਜੋ ਇਸ ਵੇਲੇ ਹਾਲਾਤ ਬਣ ਚੁੱਕੇ ਆ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ, ਉਹ ਇਸ ਤਰ੍ਹਾਂ ਦੇ ਹਾਲਾਤ ਆ ਜਿਵੇਂ ਸਾਡੇ ਕਿਸਾਨ ਵੀਰ ਪਾਕਿਸਤਾਨ ਦੇ ਬਾਰਡਰ ਤੇ ਜਾਂ ਚੀਨ ਦੇ ਬਾਰਡਰ ਤੇ ਖੜ੍ਹੇ ਹੋਣ। ਆਉਣ ਵਾਲਾ ਸਮਾਂ ਜਦੋਂ ਹੋਊਗਾ ਨਾ, ਜਿਵੇਂ ਉੱਥੇ ਉਹਨਾਂ ਨੇ ਗੋਲੀਆਂ, ਹੱਥ ਗੋਲੇ, ਲਾਠੀ ਚਾਰਜ, ਲੱਤਾਂ, ਗੋਡੇ, ਜਬਾੜੇ ਸਾਡੇ ਕਿਸਾਨਾਂ ਦੇ ਤੋੜੇ ਆ, ਜਲਿਆਂ ਵਾਲਾ ਯਾਦ ਆ ਜਿਹੜਾ ਬਾਗ ਦਾ ਸਾਕਾ ਸੀ, ਉਹ ਇਸ ਸਰਕਾਰ ਨੇ ਯਾਦ ਕਰਾਇਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਮਜ਼ਦੂਰ ਵੀਰਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਜੇ ਸਾਡੇ ਦੇਸ਼ ਦੀ ਕਿਸਾਨੀ, ਜਿਹਦੇ ਵਿੱਚ 60% ਮੁਲਕ ਦੀ ਆਬਾਦੀ ਕੰਮ ਕਰ ਰਹੀ ਹੈ, ਜੇ ਉਹ ਆਵਾਜ਼ ਉਠਾ ਰਹੀ ਆ, ਇਹਦੇ ਵਿੱਚ ਆਵਾਜ਼ ਜੋ ਉਹਨਾਂ ਦੇ 12 ਨੁਕਾਤੀ ਪ੍ਰੋਗਰਾਮ ਆ, 12 ਮੰਗਾਂ, ਉਹ ਇਕੱਲੇ ਕਿਸਾਨ ਦੇ ਹੱਕ ਦੀਆਂ ਨਹੀਂ, ਮਜ਼ਦੂਰ ਦੇ ਹੱਕ ਦੀ ਵੀ ਗੱਲ ਆ। WTO ਦੇ ਜਿਹੜੇ ਸਮਝੌਤੇ ਹੋਏ ਸੀ, ਸਰਕਾਰਾਂ ਨੇ ਕੀਤੇ ਆ, ਬਾਹਲੇ ਮੁਲਕਾਂ ਨੇ, ਉਹਨਾਂ ਨੇ ਜੇ ਉਵੇਂ ਇੰਨ ਬਿਨ ਲਾਗੂ ਹੋ ਗਏ, ਕਿਸਾਨਾਂ ਦੇ ਨਾਲ ਲੋਕ ਨਾ ਲੱਗੇ, ਤਾਂ ਜੋ ਆਪਣੇ ਲੋਕਾਂ ਦੇ 99.99% ਵਪਾਰੀਆਂ ਦੇ ਸਾਰੇ ਕਾਰੋਬਾਰ ਬੰਦ ਹੋ ਜਾਣੇ ਆ। ਬਾਹਰਲੀਆਂ ਕੰਪਨੀਆਂ ਨੇ ਤੁਹਾਨੂੰ ਸਾਰਿਆਂ ਨੂੰ ਨੱਪ ਲੈਣਾ। BJP ਦਾ ਇੱਕ ਏਜੰਡਾ ਮੈਂ ਖਾਸ ਤੌਰ ਤੇ ਕਹਿਣਾ ਕਿ ਸਾਰੇ ਰਲ ਕੇ ਆਪਾਂ ਇਹਦੇ ਖਿਲਾਫ ਹੋਈਏ, ਕਿਉਂਕਿ ਇਹਦੇ ਜੋ ਕਹਿੰਦੇ ਨੇ ਨਾ, ਹਾਥੀ ਕੇ ਦਾੰਤ ਖਾਨੇ ਕੇ ਔਰ ਦਿਖਾਨੇ ਕੇ ਔਰ, ਉਸ ਤਰ੍ਹਾਂ ਇਹ ਚੱਲ ਰਹੇ ਆ। ਪੈਸੇ ਦੀ ਬਹੁਤਾਤ ਆ, ਕਿਉਂਕਿ ਜਿੰਨਾ ਬਹੁ ਕਰੋੜੀ ਕੰਪਨੀਆਂ, ਬਹੁ ਕਰੋੜੀ ਕੀ ਬਹੁ ਅਰਬ, 22 ਮਿਲੀਅਨ, ਬਿਲੀਅਨ, ਟ੍ਰਿਲੀਅਨ ਜਿਹੜੀਆਂ ਕੰਪਨੀਆਂ ਕੋਲ ਪੈਸਾ, ਸੁਪਰੀਮ ਕੋਰਟ ਦਾ ਪਿੱਛੇ ਜੇ ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਜੋ ਇਲੈਕਟੋਰਲ ਬੌਂਡ ਦੇ ਖਿਲਾਫ ਫੈਸਲਾ ਦਿੱਤਾ, ਉਹ ਜਦੋਂ ਹੁਣ ਜਨਤਕ ਹੋਣੀਆਂ, ਲੋਕਾਂ ਨੂੰ ਸਾਰਾ ਕੁਝ ਕਲੀਅਰ ਹੋਊਗਾ। ਅੱਜ ਕਿਸਾਨ ਉੱਠਿਆ, ਸਾਨੂੰ ਸਾਥ ਸਾਰਿਆਂ ਨੂੰ ਉਹਦਾ ਦੇਣਾ ਚਾਹੀਦਾ, ਤਾਂ ਕਿ ਉਹਦੀਆਂ ਕਿਸਾਨਾਂ ਦੇ ਮੰਗਾਂ ਦੇ ਵਿੱਚ ਸਾਰੇ ਲੋਕਾਂ ਦੀਆਂ ਮੰਗਾਂ ਆ ਜਾਂਦੀਆਂ।
ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਸਾਥ ਦੇਈਏ ਤੇ ਹਿੰਦੁਸਤਾਨ ਦੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਆਪਣੇ ਲੋਕਾਂ ਦੀ ਆਵਾਜ਼ ਸੁਣਨ ਦੀ ਥਾਂ ਤੇ ਆਵਾਜ਼ ਬੰਦ ਨਾ ਕਰੋ। ਇਹ ਬਹੁਤ ਵੱਡਾ ਲੋਕਾਂ ਦੇ ਵਿੱਚ ਵਿਦਰੋਹ ਆ, ਜੋ ਬੜੀ ਛੇਤੀ ਲੋਕੀ ਜਦੋਂ ਸਮਾਂ ਆਊਗਾ ਇਹ ਦੱਸਣਗੇ।